ਅ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਅਸ਼ੋਕ ਲਾਧੂਕਾ ਮੰਡੀ। ਇਸ ਵਕਤ ਦੇ ਤਸਵੀਰਾਂ ਤੁਹਾਨੂੰ ਜੋ ਅਨਾਜ ਮੰਡੀ ਵਿੱਚ ਅ, ਅਲੱਗ-ਅਲੱਗ ਪਿੰਡਾਂ ਤੋਂ ਜੋ ਜਿਨ੍ਹਾਂ ਦੇ ਹੜ੍ਹ ਪੀੜਤ ਦੇ ਵਿੱਚ ਮਾਰੇ ਲੋਕ ਸੀ, ਉਹ ਇਸ ਕੈਂਪ ਦੇ ਵਿੱਚ ਠਹਿਰੇ ਹੋਏ ਨੇ। ਅੱਜ ਦੇ ਹਾਲਾਤਾਂ ਦੇ ਬੇਸ ਤੇ ਇਹ ਨੌਜਵਾਨ ਵੀਰ ਨੇ, ਇਹਨਾਂ ਨੇ ਕੁਝ ਉਪਰਾਲੇ ਕੀਤੇ ਆ ਅ, ਦਰਿਆਵਾਂ ਦੇ ਪਾਣੀਆਂ ਬਾਰੇ। ਤਾਂ ਇਸ ਤੋਂ ਬਾਅਦ ਜੀ ਜ- ਅਗਲੀ ਜੋ ਸਮੱਸਿਆ ਆਉਣੀ ਹੈ ਘਰਾਂ ਵਿੱਚ ਜਾਂ ਹੋਰ ਦਿੱਕਤਾਂ ਆਉਣੀਆਂ ਨੇ, ਤਾਂ ਸਾਡੇ ਪਿੱਛੇ ਤੁਸੀਂ ਦੇਖ ਰਹੇ ਹੋ ਇਹ ਨੌਜਵਾਨ ਮੁੰਡੇ ਨੇ, ਇਹਨਾਂ ਦੀ ਸੋਚ ਅ, ਅਲੱਗ ਹੈ, ਸੋਚ ਵੱਖਰੀ ਹੈ, ਕਿਉਂਕਿ ਪੰਜਾਬ ਦੇ ਹਾਲਾਤਾਂ ਤੇ ਇਹਨਾਂ ਨੇ ਕੁਝ ਗੱਲ ਤੇ ਵਿਚਾਰ ਕਰਨੀ ਹੈ। ਸਾਰੀ ਗੱਲਬਾਤ ਆਪਾਂ ਸਾਂਝੀ ਕਰਦੇ ਹਾਂ, ਜਾਣਦੇ ਹਾਂ ਜੀ ਆਪਾਂ ਅ, ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੱਡੀ ਮੁਸੀਬਤ ਬਣੀ ਹੈ ਤਾਂ ਹਾਲਾਤ ਕਿਸ ਤਰ੍ਹਾਂ ਦਾ ਹੋਣਗੇ ਤੇ ਹਾਲਾਤਾਂ ਦੇ ਵਿੱਚੋਂ ਜੋ ਹੜ੍ਹ ਨਾਲ ਚੰਬ ਚੁੱਕੇ ਨੇ ਲੋਕ, ਉਹਨਾਂ ਨੇ ਕਿਵੇਂ ਨਜਿੱਠਣਾ ਜੀ। ਤਾਂ ਜੀ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ।
ਪਹਿਲੀ ਗੱਲ ਤਾਂ ਅਸ਼ੋਕ ਜੀ, ਤੁਹਾਡਾ ਧੰਨਵਾਦ, ਤੁਸੀਂ ਲਗਾਤਾਰ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਇਹਨਾਂ ਹੜ੍ਹ ਪੀੜਤ ਲੋਕਾਂ ਦੀ ਆਵਾਜ਼ ਹੈ ਜਿਹੜੀ, ਉਹ ਪੂਰੇ ਭਾਰਤ ਦੇ ਵਿੱਚ ਨਹੀਂ, ਤੁਸੀਂ ਪੂਰੀ ਦੁਨੀਆ ਦੇ ਵਿੱਚ ਪਹੁੰਚਾ ਰਹੇ ਹੋ। ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿਉਂਕਿ ਜੇ ਸੋਸ਼ਲ ਮੀਡੀਆ ਨਾ ਹੁੰਦਾ, ਜਿਵੇਂ ਕਿ ਨੈਸ਼ਨਲ ਮੀਡੀਆ ਨੇ ਇਸ ਮਸਲੇ ਦੇ ਉੱਪਰ ਚੁੱਪੀ ਵੱਟੀ ਹੋਈ ਆ, ਤਾਂ ਸੋਸ਼ਲ ਮੀਡੀਆ ਨਾ ਹੁੰਦਾ, ਤੁਹਾਡੇ ਵਰਗੇ ਭਰਾ ਨਾ ਹੁੰਦੇ, ਤਾਂ ਸ਼ਾਇਦ ਇਹਨਾਂ ਪੀੜਤ ਲੋਕਾਂ ਦੀ ਆਵਾਜ਼ ਫਾਜ਼ਿਲਕਾ ਜ਼ਿਲ੍ਹੇ ਤੋਂ ਬਾਹਰ ਵੀ ਨਾ ਜਾ ਪਾਉਂਦੀ।
ਜੀ। ਹੂੰ।
ਅਸੀਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਐਡਾ ਵੱਡਾ ਉਪਰਾਲਾ ਕਰਕੇ ਆਪਣੀ ਜਾਨ ਜੋਖਮ ਚ ਪਾ ਕੇ ਲਗਾਤਾਰ ਪਾਣੀਆਂ ਦੇ ਵਿੱਚ ਦੀ ਲੰਘਦੇ ਹੋਏ ਲੋਕਾਂ ਦੇ ਘਰਾਂ ਦੇ ਹਾਲਾਤ ਤੇ ਲੋਕਾਂ ਦੇ ਖੇਤਾਂ ਦੇ ਹਾਲਾਤ ਦਿਖਾ ਰਹੇ ਹੋ।
ਜੀ, ਤਾਂ ਜਿਹੜੀ ਆਉਣ ਵਾਲਾ ਸਮਾਂ ਹੈ ਜੀ, ਉਹ ਆਪਾਂ ਜਿਹੜੇ ਲੋਕਾਂ ਨਾਲ ਕਿਵੇਂ ਵਿਚਰਨਾ ਹੈ, ਤਾਂ ਕੀ ਕੀ ਸਮੱਸਿਆਵਾਂ ਆਉਣਗੀਆਂ ਜੀ?
ਦੇਖੋ ਅਸ਼ੋਕ ਜੀ, ਲਗਾਤਾਰ ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ, ਸਮਾਜ ਸੇਵੀ ਸੰਸਥਾਵਾਂ ਨੂੰ ਜਿਹੜੀਆਂ ਹੈਗੀਆਂ ਉਹਨਾਂ ਨੂੰ ਅਪੀਲ ਕਰ ਰਹੇ ਹਾਂ, ਐਨਜੀਓ ਵਗੈਰਾ ਨੂੰ ਅਪੀਲ ਕਰ ਰਹੇ ਹਾਂ ਕਿ ਲਗਾਤਾਰ ਇੱਥੇ ਜਿਹੜਾ ਕਿ ਤੁਸੀਂ ਦੇਖਦੇ ਹੋ ਸੁੱਕਾ ਰਾਸ਼ਨ ਆ ਜਿਹੜਾ, ਉਹ ਬਹੁਤ ਭਾਰੀ ਮਾਤਰਾ ਦੇ ਵਿੱਚ, ਚਾਹੇ ਰਾਜਸਥਾਨ ਹੋਵੇ, ਹਰਿਆਣਾ ਹੋਵੇ, ਉੱਤਰਾਖੰਡ ਹੋਵੇ, ਚਾਹੇ ਹਿਮਾਚਲ ਹੋਵੇ, ਚੰਡੀਗੜ੍ਹ ਤੋਂ ਲਗਾਤਾਰ ਇੱਥੇ ਜਿਹੜਾ ਹੈ ਸੁੱਕਾ ਰਾਸ਼ਨ ਪਹੁੰਚ ਰਿਹਾ ਹੈ।
ਜੀ।
ਪੰਜਾਬ ਤਾਂ ਆਪਣੇ ਤੁਹਾਨੂੰ ਪਤਾ ਭਰਾਵਾਂ ਦੀ ਮਦਦ ਕਰਨ 'ਚ ਕਦੇ ਪਿੱਛੇ ਨਹੀਂ ਹਟਦਾ, ਤਾਂ ਪੰਜਾਬ ਤੋਂ ਵੀ ਲਗਾਤਾਰ ਰਾਸ਼ਨ ਆ ਰਿਹਾ। ਉਹ ਸੁੱਕੇ ਰਾਸ਼ਨ ਦੀ ਲੋੜ ਇਹਨਾਂ ਨੂੰ ਉਨੀ ਨਹੀਂ ਹੈ ਜਿੰਨੀ ਲੋੜ ਇਹਨਾਂ ਨੂੰ ਅੱਜ ਤੋਂ ਦਸ ਪੰਦਰਾਂ ਦਿਨਾਂ ਬਾਅਦ ਹੋਵੇਗੀ, ਜਦੋਂ ਇਹ ਆਪਣੇ ਘਰਾਂ ਵਿੱਚ ਜਾਣਗੇ, ਆਪਣਾ ਮੁੜ ਵਸੇਬਾ ਕਰਨਗੇ, ਤਾਂ ਇਹਨਾਂ ਨੂੰ ਹਰ ਚੀਜ਼ ਦੀ ਜ਼ਰੂਰਤ ਪਵੇਗੀ।
ਜੀ।
ਮੈਂ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਦੀ ਬਾਂਹ ਫੜਨੀ ਹੈ ਤਾਂ ਜਦੋਂ ਇਹ ਲੋਕ ਘਰਾਂ ਚਲੇ ਜਾਣਗੇ ਉਦੋਂ ਇਹਨਾਂ ਦੀ ਬਾਂਹ ਫੜੋ।
ਹਾਂ ਜੀ ਅਤਰ ਜੀ, ਜਿੰਨੇ ਪੰਜਾਬ ਦੀਆਂ ਐਨਜੀਓ ਜਥੇਬੰਦੀਆਂ ਹੋਰ ਨੇ, ਕਲਾਕਾਰ ਭਾਈਚਾਰਾ, ਪੱਤਰਕਾਰਾ ਭਾਈਚਾਰਾ, ਅੱਜ ਇਹ ਪੰਜਾਬ ਦੇ ਹਾਲਾਤਾਂ ਨੂੰ ਵੇਖ ਕੇ ਤਾਂ ਉਹ ਕਹਿ ਰਿਹਾ ਕਿ ਅਸੀਂ ਹਰ ਹਰ ਮਤਲਬ ਖੇਤਰ ਦੇ ਵਿੱਚ ਜਾ ਕੇ ਉਹਨਾਂ ਨੂੰ ਜੋ ਸਮੱਸਿਆ ਹੱਲ ਕੀਤੀ ਜਾਊਗਾ। ਗੱਲ ਕਰਦੇ ਹਾਂ ਆਪਾਂ ਭਾਈਚਾਰਾ ਜਿਹੜਾ ਹੈ ਕਲਾਕਾਰਾ ਭਾਈਚਾਰਾ, ਉਹ ਵੱਡੇ ਵੱਡੇ ਜੋ ਕਲਾਕਾਰ ਨੇ ਉਹ ਪੈਸੇ ਦਾ ਜੋ ਵੱਡਾ ਜਿਹੜਾ ਮਤਲਬ ਦੇ ਰਿਹਾ, ਪੈਕੇਜ ਦੇ ਰਿਹਾ, ਉਸ ਨੂੰ ਕਿਵੇਂ ਦੇਖਦੇ ਆ? ਉਹਨਾਂ ਨੂੰ ਗੋਦ ਲੈਣਾ ਚਾਹੀਦਾ ਇੱਕ ਇੱਕ ਪਿੰਡ, ਕਿਸ ਤਰ੍ਹਾਂ ਉਹਨਾਂ ਨੂੰ ਜਿਹੜਾ ਸਰਵ ਸਰਵ ਕਰਨਾ ਚਾਹੀਦਾ ਜੀ?
ਦੇਖੋ ਜੀ, ਆਪਾਂ ਲਗਾਤਾਰ ਦੇਖ ਰਹੇ ਹਾਂ ਸਾਡੇ ਪੰਜਾਬ ਦੇ ਜਿਹੜੇ ਕਲਾਕਾਰ ਆ, ਉਹ ਚਾਹੇ ਕਿਸਾਨੀ ਅੰਦੋਲਨ ਹੋਇਆ, ਚਾਹੇ ਜਦੋਂ ਵੀ ਕਿਤੇ ਕੋਈ ਕੁਦਰਤੀ ਆਫਤ ਆਈ ਪੰਜਾਬ ਦੇ ਵਿੱਚ, ਤਾਂ ਉਹਨਾਂ ਨੇ ਪੰਜਾਬ ਦੇ ਲੋਕਾਂ ਦੀ ਬਾਂਹ ਫੜੀ ਹੈ।
ਜੀ।
ਸਾਰਿਆਂ ਤੋਂ ਵੱਡੀ ਗੱਲ ਹੈ, ਸਾਰਿਆਂ ਤੋਂ ਚੰਗੀ ਗੱਲ ਹੈ, ਮੈਂ ਕਹਿੰਦਾ ਵੀ ਉਹ ਵੀ ਇਸ ਜਿਹੜਾ ਇਹ ਹੜ੍ਹ ਪੀੜਤ ਲੋਕਾਂ ਦੇ ਉੱਪਰ ਮਲਮ ਲਾਉਣ ਦਾ ਕੰਮ ਉਹਨਾਂ ਨੇ ਕੀਤਾ। ਲਗਾਤਾਰ ਹੈ ਜਿਹੜਾ ਫਾਜ਼ਿਲਕਾ ਪੱਟੀ ਹੋਈ, ਚਾਹੇ ਅੰਮ੍ਰਿਤਸਰ ਦਾ ਇਹ ਤਰਨਤਾਰਨ, ਉਧਰ ਆਪਣਾ ਗੁਰਦਾਸਪੁਰ ਹੁਸ਼ਿਆਰਪੁਰ ਦਾ ਏਰੀਆ ਹੋਵੇ, ਬਿਆਸ ਨੇ ਲੋਕਾਂ ਨੂੰ ਡੁਬੋਇਆ, ਸਤਲੁਜ ਨੇ ਲੋਕਾਂ ਨੂੰ ਡੁਬੋਇਆ, ਤਾਂ ਉੱਥੇ ਜਿਹੜੇ ਸਿੰਗਰ ਆ ਵੱਡੀ ਮਾਤਰਾ ਦੇ ਵਿੱਚ ਪਹੁੰਚੇ ਆ। ਤਾਂ ਕੁਝ ਸਿੰਗਰਾਂ ਵੱਲੋਂ, ਕੁਝ ਕ੍ਰਿਕਟਰਾਂ ਵੱਲੋਂ, ਜਿਹੜੀਆਂ ਸੈਲੀਬ੍ਰਿਟੀਜ਼ ਆ, ਜਿਵੇਂ ਸਲਮਾਨ ਖਾਨ ਤੱਕ ਦੀ ਨਿਊਜ਼ ਦੇਖਣ ਨੂੰ ਮਿਲ ਰਹੀ ਹੈ ਕਿ ਉਹ ਲੋਕਾਂ ਦੀ ਸੇਵਾ ਕਰ ਰਹੇ ਆ, ਲੋਕਾਂ ਲਈ ਕਰੋੜਾਂ ਰੁਪਏ ਦੇ ਰਹੇ ਆ।
ਜੀ।
ਮੇਰੀ ਰਿਕੁਐਸਟ ਆ ਉਹਨਾਂ ਨੂੰ ਕਿ ਜਿਵੇਂ ਪਿਛਲੇ ਦਿਨੀ ਗੱਲ ਆ ਰਹੀ ਹੈ ਕਿ ਕੋਈ ਸਿੰਗਰ ਹੈ, ਉਹਨਾਂ ਨੇ ਪਿੰਡ ਗੋਦ ਲਏ ਆ, ਕੁਝ ਸਿੰਗਰਾਂ ਨੇ ਟਰੈਕਟਰ ਦਿੱਤੇ ਹੋਏ ਆ, ਉਹਨਾਂ ਨੂੰ ਇੱਕ ਸਿਸਟਮ ਬਣਾਉਣ, ਸਿਸਟਮ ਦੇ ਥਰੂ ਉਹਨਾਂ ਨੂੰ ਆਪਣੀ ਜਿਹੜੀ ਸੇਵਾ ਉਹਨੂੰ ਲਾਗੂ ਕਰਨ। ਜਿੱਦਾਂ ਉਹ ਕਹਿ ਰਹੇ ਆ ਕਿ ਅਸੀਂ ਦਸ ਪਿੰਡ ਗੋਦ ਲੈਂਦੇ ਆ, ਉਹ ਜਿਹੜੇ ਵੀ ਦਸ ਪਿੰਡ ਗੋਦ ਲੈਂਦੇ ਆ ਉਹਨਾਂ ਨੂੰ ਨਾਮਜ਼ਦ ਕਰਨ, ਉਹਨਾਂ ਦੇ ਵਿੱਚ ਜਿਹੜਾ ਪੈਸਾ ਸਾਰਿਆਂ ਤੋਂ ਜ਼ੀਰੋ ਤੋਂ ਥੱਲੇ ਸ਼ੁਰੂ ਕਰਨ, ਜਿਹੜਾ ਜਿਹੜੇ ਇਨਸਾਨ ਨੂੰ, ਜਿਹੜੇ ਕਿਸਾਨ ਨੂੰ, ਜਿਹੜੇ ਮਜ਼ਦੂਰ ਨੂੰ ਵੱਧ ਜ਼ਰੂਰਤ ਹੈ, ਸਾਰਿਆਂ ਤੋਂ ਪਹਿਲਾਂ ਉਹਦੀ ਮਦਦ ਵੱਧ ਕੀਤੀ ਜਾਵੇ। ਜਿਵੇਂ ਜਿਵੇਂ ਕਿਸੇ ਦਾ ਨੁਕਸਾਨ ਹੈ ਉਸ ਹਿਸਾਬ ਨਾਲ ਮਦਦ ਕੀਤੀ ਜਾਵੇ। ਇਹ ਨਾ ਹੋਵੇ ਕਿ ਤੁਹਾਡੀ ਜਿਹੜੀ ਸੇਵਾ ਹੈ ਉਹ ਵਿਅਰਥ ਚਲੀ ਜਾਵੇ। ਤੁਹਾਡਾ ਜਿਹੜਾ ਪੈਸਾ, ਜਿਵੇਂ ਆਪਾਂ ਦੇਖ ਰਹੇ ਹਾਂ ਹੁਣ ਲਗਾਤਾਰ ਸੁੱਕਾ ਰਾਸ਼ਨ ਆ ਰਿਹਾ, ਸੁੱਕਾ ਰਾਸ਼ਨ ਪਹੁੰਚਾਉਣ ਲਈ ਜਿਹੜੀਆਂ ਦਰਿਆਵਾਂ ਦੇ ਵਿੱਚ ਕਿਸ਼ਤੀਆਂ, ਉੱਥੇ ਆਪਾਂ ਨੂੰ ਪਤਾ ਹੈ ਵੀ ਇੱਥੇ ਲਗਾਤਾਰ ਕਿਸ਼ਤੀਆਂ ਦੀ ਘਾਟ ਰਹੀ ਹੈ। ਕੈਂਪਾਂ ਦੇ ਵਿੱਚ ਜਿਹੜੇ ਲੋਕ ਬੈਠੇ ਹੋਏ ਆ, ਜਿਹੜੀ ਸੁੱਕਾ ਰਾਸ਼ਨ ਕੈਂਪਾਂ ਤੋਂ ਬਿਨਾਂ ਉਹਨਾਂ ਹੜ੍ਹ ਪੀੜਤ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੀਆਂ ਸਮਾਜ ਸੇਵੀ ਸੰਸਥਾਵਾਂ, ਤਾਂ ਉਹਨਾਂ ਦੀ ਰਸਤਿਆਂ ਦੇ ਵਿੱਚ ਹੀ ਲੁੱਟ ਹੋ ਰਹੀ ਹੈ ਲਗਾਤਾਰ। ਇਹ ਬੜੀ ਸਾਡੇ ਲਈ ਇੱਕ ਸ਼ਰਮਨਾਕ ਗੱਲ ਹੈ, ਬੜੀ ਮੰਦਭਾਗੀ ਘਟਨਾ ਹੈ ਸਾਡੇ ਇਲਾਕੇ ਕੀ ਪੂਰੇ ਪੰਜਾਬ ਲਈ ਕਿ ਜਿੰਨਾ ਹੜ੍ਹ ਪੀੜਤਾਂ ਲਈ ਇਹ ਚੀਜ਼ ਆਈ ਹੈ ਉਹਨਾਂ ਤੱਕ ਨਹੀਂ ਪਹੁੰਚ ਰਹੀ। ਰਸਤੇ ਦੇ ਵਿੱਚ ਜਿਹੜੇ ਲੋਕ ਸੁੱਕੇ 'ਚ ਬੈਠੇ ਆ, ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਕੋਈ ਲੋੜ ਨਹੀਂ ਹੈ, ਜਿਨ੍ਹਾਂ ਦਾ ਕਿ ਇਹਨਾਂ ਹੜ੍ਹਾਂ ਨਾਲ ਕੋਈ ਵਜੋਂ ਵਾਸਤਾ ਨਹੀਂ ਹੈ, ਤਾਂ ਉਹ ਵੀ ਰਾਸ਼ਨ ਹੈ ਜਿਹੜਾ ਲਗਾਤਾਰ ਲੁੱਟ ਰਹੇ ਆ। ਉਸੇ ਤਰ੍ਹਾਂ ਮੈਂ ਕਹਿੰਦਾ ਹੜ੍ਹਾਂ ਤੋਂ ਬਾਅਦ ਜਦੋਂ ਹੜ੍ਹ ਪਾਣੀ ਸੁੱਕ ਜੂਗਾ, ਲੋਕਾਂ ਨੇ ਘਰਾਂ 'ਚ ਜਾਣਾ, ਤਾਂ ਕਿਤੇ ਉਦੋਂ ਵੀ ਇਦਾਂ ਦੀਆਂ ਘਟਨਾਵਾਂ ਸਾਡੇ ਸਾਹਮਣੇ ਨਾ ਆਉਣ। ਇਸ ਲਈ ਜਿਹੜੇ ਭਰਾਵਾਂ ਨੇ ਸੇਵਾ ਕਰਨੀ ਹੈ ਉਹਨੂੰ ਇੱਕ ਸਿਸਟਮ ਵਾਈਜ਼, ਇੱਕ ਤਰਤੀਬ ਵਾਈਜ਼ ਕਰਨ, ਉਹਦਾ ਇੱਕ ਪ੍ਰੋਪਰ ਢੰਗ ਬਣਾਉਣ, ਤਾਂ ਉਸ ਤਰੀਕੇ ਨਾਲ ਸੇਵਾ ਕਰਨ। ਅੱਗੇ ਮੈਂ ਜਿਵੇਂ ਕਹਿ ਹਟਿਆ ਵੀ ਉਸੇ ਉਹ ਨਾ ਹੋਵੇ ਵੀ ਜਿਹੜੇ ਪੀੜਤ ਹੈ ਉਹ ਰਹਿ ਜਾਣ ਤੇ ਜਿਹੜੇ ਲੋਕ ਚੰਗੇ ਭਲੇ ਹੈ ਉਹ ਇਸ ਚੀਜ਼ ਦਾ ਫਾਇਦਾ ਉਠਾ ਜਾਣ।
ਹਾਂਜੀ, ਇੱਕ ਅਤਰ ਜੀ, ਇੱਕ ਤੁਹਾਡੇ ਤੱਕ ਸਵਾਲ ਪੁੱਟ ਕਰਦੇ ਹਾਂ, ਜਿੱਦਾਂ ਜੋ ਹੜ੍ਹ ਦੀ ਸਮੱਸਿਆ ਬਣੀ ਹੈ ਤਾਂ ਜਿੱਥੋਂ ਜਿੱਥੋਂ ਜੋ ਸਤਲੁਜ ਦਰਿਆ ਦਾ ਪਾਣੀ ਇਹ ਤੇਰਾਂ ਚੌਦਾਂ ਪਿੰਡਾਂ ਦੇ ਜੋ ਹੜ੍ਹ ਪੱਟੀ ਆਈ ਹੈ ਤਾਂ ਉਹਨਾਂ ਨੂੰ ਅੰਦਰ ਘੇਰ ਕੇ ਲੈ ਗਿਆ, ਪਰ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਾਰਨ ਜਿੱਥੋਂ ਜਿੱਥੋਂ ਕੁਛ ਲੀਕੇਜ ਹੋਈ ਹੈ, ਅੱਜ ਸਰਕਾਰ ਨੂੰ ਯਾਦ ਆ ਗਿਆ ਕਿ ਕਰੋੜਾਂ ਰੁਪਏ ਦਾ ਠੇਕਾ ਦੇ ਕੇ ਅੱਜ ਉਹ ਲੀਕੇਜ ਬੰਦ ਕੀਤੀ ਜਾ ਰਹੀ ਹੈ। ਕੀ ਇਸ ਤੇ ਪਹਿਲਾਂ ਵੀ ਧਿਆਨ ਕੀ- ਦਿੱਤਾ ਜਾ ਸਕਦਾ ਸੀ, ਕਿਉਂਕਿ ਇਹ ਲੋਕ ਜਿਹੜੇ ਬਚ ਸਕਦੇ ਸੀ? ਕਿਵੇਂ ਦੇਖਦੇ ਹੋ ਜੀ?
ਦੇਖੋ ਅਸ਼ੋਕ ਜੀ, ਮੈਂ ਅੱਗੇ ਵੀ ਅਕਸਰ ਗੱਲ ਕਰਦਾ ਕਿ ਇਹ ਜਿਹੜੇ ਹੜ੍ਹ ਹੈ, ਇਹਨਾਂ ਨੂੰ ਮੈਂ ਮੈਨ ਮੇਡ ਘੋਸ਼ਿਤ ਕਰਦਾ।
ਹੂੰ ਜੀ।
ਇਹ ਸਰਕਾਰ ਦੀ ਨਲਾਇਕੀ ਨਾਲ ਆਏ ਹੈ, ਸਰਕਾਰ ਦੀ ਅਣਦੇਖੀ ਕਰਕੇ ਆਏ ਹੈ। ਤੁਸੀਂ ਦੇਖੋ, ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ।
ਜੀ।
ਉਹ ਜਿਹੜੇ ਹੜ੍ਹ ਆਏ ਸੀ ਉਦੋਂ ਬੀਬੀਐਮਬੀ ਨੇ, ਕਿਉਂਕਿ ਉਦੋਂ ਰਾਜੀਵ ਗਾਂਧੀ ਜੀ ਪ੍ਰਧਾਨ ਮੰਤਰੀ ਹੁੰਦੇ ਸੀ, ਤਾਂ ਹੜ੍ਹ ਜਿਹੜਾ ਉੱਨੀ ਸੌ ਅਠਾਸੀ ਦੇ ਵਿੱਚ ਹੈ, ਜਿਹੜਾ ਆਪਣਾ ਡੈਮ ਹੈ, ਉਹ ਬਣਿਆ ਨੂੰ ਪੱਚੀ ਸਾਲ ਪੂਰੇ ਹੋ ਗਏ ਸੀ।
ਜੀ।
ਉਹਨਾਂ ਦੀ ਸਿਲਵਰ ਜੁਬਲੀ ਮਨਾਉਣ ਦੀ ਖਾਤਰ ਇਹਨਾਂ ਨੇ ਰਾਜੀਵ ਗਾਂਧੀ ਜੀ ਨੂੰ ਖੁਸ਼ ਕਰਨ ਵਾਸਤੇ ਉਹਨਾਂ ਡੈਮਾਂ ਨੂੰ ਸਿਰੇ ਤੱਕ ਭਰਿਆ। ਤਾਂ ਪਿੱਛੋਂ ਬਾਰਿਸ਼ ਬਹੁਤ ਜ਼ਿਆਦਾ ਹੋਣ ਕਰਕੇ, ਮੌਸਮ ਖਰਾਬ ਹੋਣ ਕਰਕੇ ਰਾਜੀਵ ਗਾਂਧੀ ਜੀ ਦਾ ਪ੍ਰੋਗਰਾਮ ਕੈਂਸਲ ਹੋ ਗਿਆ, ਤਾਂ ਇਹਨਾਂ ਨੂੰ ਡਰ ਪੈ ਗਿਆ ਕਿਤੇ ਡੈਮ ਟੁੱਟ ਨਾ ਜਾਣ, ਤਾਂ ਇਹਨਾਂ ਨੇ ਇੱਕੋ ਦਮ ਡੈਮਾਂ ਦੇ ਦਰਵਾਜ਼ੇ ਖੋਲ੍ਹਤੇ। ਜਿਹੜਾ ਇਸ ਟਾਈਮ ਪਾਣੀ ਦੋ ਲੱਖ ਸੱਠ ਹਜ਼ਾਰ ਕਿਊਸਿਕ, ਤਿੰਨ ਲੱਖ ਗਿਆਰਾਂ ਹਜ਼ਾਰ, ਤਿੰਨ ਲੱਖ ਅਠਾਰਾਂ ਹਜ਼ਾਰ ਤੱਕ ਚੱਲਿਆ, ਤਾਂ ਇੱਕੋ ਦਮ ਦਸ ਲੱਖ ਕਿਊਸਿਕ ਪਾਣੀ ਛੱਡ ਕੇ ਸਾਰੇ ਪੰਜਾਬ ਨੂੰ ਡੁਬੋ ਦਿੱਤਾ ਗਿਆ।
ਜੀ।
ਉਹ ਸਰਕਾਰ ਸਰਕਾਰ ਦੀ ਇੱਕ ਵੱਡੀ ਨਲਾਇਕੀ ਸੀ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਸਰਕਾਰ ਬਣਦੀ ਹੈ। ਦੋ ਹਜ਼ਾਰ ਵੀਹ ਦੇ ਵਿੱਚ ਬੀਬੀਐਮਬੀ ਦੀ ਜਿਹੜੀ ਨਵੀਂ ਪਾਲਿਸੀ ਲਾਗੂ ਹੁੰਦੀ ਹੈ, ਜਿਹਦੀਆਂ ਕਿਸਾਨ ਜਥੇਬੰਦੀਆਂ ਸ਼ੁਰੂ ਤੋਂ ਰੌਲਾ ਪਾ ਰਹੀਆਂ ਕਿ ਇਹਦੇ ਵਿੱਚੋਂ ਪੰਜਾਬ ਦੀ ਹਿੱਸੇਦਾਰੀ ਖਤਮ ਕੀਤੀ ਗਈ ਹੈ, ਇਹ ਜਿਹੜਾ ਬੀਬੀਐਮਬੀ ਦਾ ਇਹਨਾਂ ਨੇ ਨਵਾਂ ਲਾਗੂ ਕੀਤੀ ਹੈ ਪਾਲਿਸੀ, ਇਹਨੂੰ ਖਤਮ ਕੀਤਾ ਜਾਵੇ, ਇਹਨੂੰ ਰੱਦ ਕੀਤਾ ਜਾਵੇ, ਕਿਉਂਕਿ ਤੁਸੀਂ ਪੰਜਾਬ ਦੀ ਜਦੋਂ ਉੱਥੋਂ ਕੁਰਸੀ ਚੱਕਤੀ ਤਾਂ ਫਿਰ ਤੁਸੀਂ ਪੰਜਾਬ ਦੇ ਤਾਂ ਰਹਿ ਨਹੀਂ ਗਏ। ਇਹ ਡੈਮ ਬਣੇ ਪੰਜਾਬ ਦੀ ਸਹੂਲਤ ਲਈ ਹੈ, ਪਰ ਇਹਨਾਂ ਨੇ ਪੰਜਾਬ ਨੂੰ ਮਾਰਨ ਦਾ, ਪੰਜਾਬ ਨੂੰ ਡੋਬਣ ਦਾ ਕੰਮ ਕੀਤਾ। ਜਿਵੇਂ ਹੀ ਦੋ ਹਜ਼ਾਰ ਬਾਈ ਦੇ ਵਿੱਚ ਇਹ ਸਰਕਾਰ ਆਉਂਦੀ ਹੈ, ਹੁਣ ਤੁਸੀਂ ਦੋ ਗੱਲਾਂ ਕਹਿ ਸਕਦੇ ਹੋ, ਜਾਂ ਤਾਂ ਇਹ ਸਰਕਾਰ ਬਹੁਤ ਨਿਕੰਮੀ ਹੈ ਤੇ ਜਾਂ ਇਹ ਸਰਕਾਰ ਦੀ ਕਿਸਮਤ ਬਹੁਤ ਮਾੜੀ ਹੈ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਤੁਹਾਡੀ ਸਰਕਾਰ ਬਣਦੀ ਹੈ, ਤੇਈ ਦੇ ਵਿੱਚ ਤੁਸੀਂ ਲੋਕਾਂ ਨੂੰ ਡੁਬੋਂਦੇ ਪਏ ਹੋ, ਚੌਵੀ ਚੌਵੀ ਲੱਗਦਾ ਪਿਆ ਤੇ ਪੱਚੀ 'ਚ ਫੇਰ ਤੁਸੀਂ ਲੋਕਾਂ ਨੂੰ ਡੁਬੋਤਾ। ਇਹਦੇ ਵਿੱਚ ਮੈਨੂੰ ਲੱਗਦਾ ਵੀ ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ। ਕੋਈ ਸੇਮ ਨਾਲਿਆਂ ਦੀ ਖਟਾਈ ਨਹੀਂ ਕੀਤੀ ਗਈ, ਕੋਈ ਡੈਮਾਂ ਦੀ ਸਫਾਈ ਨਹੀਂ ਕੀਤੀ ਗਈ। ਜਦੋਂ ਅਸੀਂ ਲਗਾਤਾਰ ਰੌਲਾ ਪਾ ਰਹੇ ਹਾਂ, ਕਿਸਾਨ ਜਥੇਬੰਦੀਆਂ ਰੌਲਾ ਪਾ ਰਹੀਆਂ, ਸੰਯੁਕਤ ਕਿਸਾਨ ਮੋਰਚਾ ਰੌਲਾ ਪਾ ਰਿਹਾ ਕਿ ਤੁਸੀਂ ਆਪਣੀ ਹਿੱਸੇਦਾਰੀ ਉੱਥੇ ਮੰਗੋ, ਤੁਸੀਂ ਮੰਗਦੇ ਕਿਉਂ ਨਹੀਂ? ਤੁਸੀਂ ਆਪਦੀ ਦਾਅਵੇਦਾਰੀ ਠੋਕ ਕੇ ਰੱਖੋ ਕਿ ਬੀਬੀਐਮਬੀ ਦੇ ਵਿੱਚ ਸਾਡੀ ਦਾਅਵੇਦਾਰੀ ਰੱਖੀ ਜਾਵੇ, ਉਹਨੂੰ ਸਾਨੂੰ ਬਿਠਾਇਆ ਜਾਵੇ। ਹਾਲਾਂਕਿ ਉੱਥੋਂ ਸਾਡੀ ਪੰਜਾਬ ਪੁਲਿਸ ਨੂੰ ਵੀ ਹਟਾ ਕੇ ਉੱਥੇ ਸੀਆਈਐਸਐਫ ਲਗਾ ਦਿੱਤੀ ਗਈ ਆ।
ਜੀ।
ਤੁਹਾਡੀ ਜਿਹੜੀ ਗੱਲ ਹੈ ਕਿ ਇਹ ਸਾਰਾ ਕੁਝ ਹੈ, ਸਿਚੁਏਸ਼ਨਾਂ ਕ੍ਰੀਏਟ ਕੀਤੀਆਂ ਗਈਆਂ ਪੰਜਾਬ ਨੂੰ ਡੁਬੋਣ ਲਈ, ਇਹ ਪੰਜਾਬ ਨਾਲ ਵੈਰ ਕੱਢੇ ਜਾ ਰਹੇ ਆ। ਬੀਬੀਐਮਬੀ ਦਾ ਜਿਹੜਾ ਚੇਅਰਮੈਨ ਆ ਮਨੋਜ ਤ੍ਰਿਪਾਠੀ, ਉਹ ਕਿਉਂ ਨਹੀਂ ਜ਼ਿੰਮੇਵਾਰੀ ਲੈਂਦਾ ਕਿ ਮੇਰੀ ਨਲਾਇਕੀ ਕਰਕੇ ਡੁੱਬਿਆ ਸਾਰਾ ਪੰਜਾਬ? ਉਹ ਨਹੀਂ ਲੈਣਗੇ, ਕਿਉਂਕਿ ਉਹਨਾਂ ਦੇ ਉੱਪਰ ਬੜੇ ਵੱਡੇ ਹਥਿਆਰ ਬੈਠੇ ਆ, ਉਹਨਾਂ ਦੇ ਉੱਪਰ ਬੜੇ ਵੱਡੇ ਲੋਕ ਬੈਠੇ ਆ। ਜੇ ਉਹ ਕਹਿਣਗੇ ਤਾਂ ਪੰਜਾਬ ਨੂੰ ਸੋਕੇ ਨਾਲ ਮਾਰਨਾ ਹੈ, ਤਾਂ ਡੈਮ ਉਹਨਾਂ ਦੇ ਹੱਥ 'ਚ ਆ, ਪੰਜਾਬ ਨੂੰ ਸੋਕੇ ਨਾਲ ਵੀ ਮਾਰ ਸਕਦੇ ਆ। ਜੇ ਉਹ ਕਹਿਣਗੇ ਅਸੀਂ ਪੰਜਾਬ ਨੂੰ ਡੁਬੋ ਕੇ ਮਾਰਨਾ, ਤਾਂ ਉਹ ਪੰਜਾਬ ਨੂੰ ਡੁਬੋ ਕੇ ਵੀ ਮਾਰ ਸਕਦੇ ਆ।
ਜੀ ਜੀ ਪੰਜਾਬ ਤਾਂ ਹੁਣ ਡੁੱਬ ਗਿਆ ਜੀ। ਹੁਣ ਜਿਹੜਾ ਮੈਨੇਜ ਕਰਨਾ, ਪ੍ਰਧਾਨ ਮੰਤਰੀ ਨੇ ਇੰਨੀ ਵੱਡੀ ਰਾਸ਼ੀ ਅਨਾਉਂਸ ਕੀਤੀ ਆ ਔਰ ਵੱਡੇ ਵੱਡੇ ਸੈਲੀਬ੍ਰੇਟਰ ਨੇ, ਕੀ ਇੰਨੀ ਰਾਸ਼ੀ ਨੂੰ ਜੇ ਸਹੀ ਤਰੀਕੇ ਮੈਨੇਜ ਕੀਤਾ ਜਾਵੇ ਤਾਂ ਇਹ ਭਰਪਾਈ ਪੰਜਾਬ ਦੇ ਲੋਕਾਂ ਦੀ ਜਿਹੜੀ ਸੱਤ ਅੱਠ ਜ਼ਿਲ੍ਹੇ ਬਰਬਾਦ ਹੋ ਚੁੱਕੇ ਆ, ਕੀ ਇਹ ਇਹ ਸੰਤੁਸ਼ਟ ਹੋ ਸਕਦੇ ਆ, ਬਹਾਲ ਹੋ ਸਕਦੇ ਆ, ਮੁੜ ਵਸੇਬਾ ਵਧੀਆ ਹੋ ਸਕਦਾ ਜੀ ਇਹਨਾਂ?
ਨਹੀਂ ਅਸ਼ੋਕ ਜੀ, ਇਹ ਕਦੇ ਵੀ ਨਹੀਂ ਹੋ ਸਕਦਾ।
ਜੀ।
ਜੇ ਤੁਸੀਂ ਨੁਕਸਾਨ ਨੂੰ ਦੇਖੋਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਜਿਹੜੀ ਇਹ ਛੋਟੀ ਜੀ ਅਮਾਉਂਟ ਹੈ, ਕਿਉਂਕਿ ਸਰਕਾਰ ਦੇ ਸਰਵੇ ਆ ਜਿਹੜੇ ਉਹ ਤੀਹ ਹਜ਼ਾਰ ਕਰੋੜ ਤੋਂ ਵੱਧ ਤੱਕ ਦਾ ਨੁਕਸਾਨ ਦੱਸ ਰਹੇ ਆ, ਤੇ ਪ੍ਰਧਾਨ ਮੰਤਰੀ ਜੀ ਸਾਨੂੰ ਸੋਲਾਂ ਸੌ ਕਰੋੜ ਦੇ ਕੇ ਗਏ ਆ, ਸਾਡੇ ਮੁੱਖ ਮੰਤਰੀ ਜੀ ਵੀਹ ਹਜ਼ਾਰ ਰੁਪਏ ਕਿੱਲੇ ਦਾ ਅਨਾਉਂਸ ਕਰਦੇ ਪਏ ਆ। ਜੇ ਕੋਈ ਡੈਥ ਹੋਈ ਹੈ ਤਾਂ ਉਹਦੇ ਲਈ ਚਾਰ ਲੱਖ ਰੁਪਏ ਅਨਾਉਂਸ ਕਰਦੇ ਪਏ ਆ। ਜਿਹੜੇ ਇਹਦੇ ਆਪਦੀ ਕੈਟਾਗਰੀ ਦੇ ਬੰਦੇ ਮਰੇ ਆ, ਜਿਹੜੇ ਦਾਰੂ ਪੀ ਕੇ ਮਰੇ ਆ, ਉਹਨਾਂ ਉਹਨਾਂ ਪਰਿਵਾਰਾਂ ਲਈ ਦਸ ਲੱਖ ਹੈ। ਜਿਹੜੇ ਬੰਦਿਆਂ ਨੂੰ ਇਹਨਾਂ ਨੇ ਇਹਨਾਂ ਦੀ ਨਲਾਇਕੀ ਨੇ ਮਾਰਿਆ, ਇਹਨਾਂ ਦੀ ਵਜ੍ਹਾ ਕਰਕੇ ਮਰੇ ਆ, ਇਹਨਾਂ ਹੜ੍ਹਾਂ 'ਚ ਡੁੱਬ ਕੇ ਮਰੇ ਆ, ਉਹਨਾਂ ਲਈ ਚਾਰ ਲੱਖ ਹੈ। ਮੈਨੂੰ ਨਹੀਂ ਲੱਗਦਾ ਇਹ ਸਰਕਾਰਾਂ ਇਹਨਾਂ ਲੋਕਾਂ ਦੇ ਜਿਹੜਾ ਇਹ ਨੁਕਸਾਨ ਆ ਉਹਦੀ ਭਰਪਾਈ ਕਰ ਸਕਦੀਆਂ ਜਾਂ ਕਰਨਗੀਆਂ, ਕਿਉਂਕਿ ਇਹਨਾਂ ਦੀ ਨੀਅਤ ਹੀ ਨਹੀਂ ਹੈ। ਜਿਹੜੀ ਨੀਅਤ ਤੇ ਨੀਤੀ ਆ ਉਹ ਬਹੁਤ ਮਾੜੀ ਹੈ। ਇਹ ਸਰਕਾਰਾਂ ਲਗਾਤਾਰ ਪੰਜਾਬ ਦੇ ਲੋਕਾਂ ਨੂੰ ਇਸੇ ਤਰ੍ਹਾਂ ਉਜਾੜਨਾ ਚਾਹੁੰਦੀਆਂ, ਚਾਹੇ ਜੰਗ ਹੋਵੇ ਚਾਹੇ ਹੜ੍ਹ ਹੋਣ। ਇਹ ਬਾਰਡਰ ਪੱਟੀ ਦਾ ਏਰੀਆ ਹਮੇਸ਼ਾ ਉੱਜੜਦਾ ਰਿਹਾ ਤੇ ਉੱਜੜਦਾ ਰਹੇਗਾ, ਕਿਉਂਕਿ ਕੋਈ ਵੀ ਸਰਕਾਰ ਇਹਦੇ ਪ੍ਰਤੀ ਸੁਹਿਰਦ ਨਹੀਂ ਹੈ।
ਜੀ, ਅ, ਛੋਟੀ ਉਮਰ ਦੇ ਛੋਟੇ ਕਿਸਾਨ ਨੇ ਗੱਲਾਂ ਬਹੁਤ ਵੱਡੀਆਂ ਕੀਤੀਆਂ। ਸਰਕਾਰਾਂ ਨੇ ਭਰਪਾਈ ਕਿਵੇਂ ਕਰਨੀ ਆ, ਆਉਣ ਵਾਲੇ ਸਮੇਂ ਦੇ ਵਿੱਚ ਜਾਤ ਪਾਤ ਉੱਪਰ ਉੱਠ ਕੇ ਭਾਈਚਾਰਕ ਸਾਂਝ ਬਣਾ ਤੇ ਇੱਕ ਲੜਾਈ ਆਪਾਂ ਨੂੰ ਇਸ ਵਿਸ਼ੇ ਤੇ ਲੜਨੀ ਪੈਣੀ ਹੈ। ਗਰੀਬ ਲੋਕਾਂ ਲਈ ਇਹ ਲੜਾਈ ਲੜਨੀ ਪੈਣੀ ਹੈ। ਦੱਬੇ ਕੁਚਲੇ ਲੋਕਾਂ ਨੂੰ ਆਪਾਂ ਉੱਪਰ ਕਿਵੇਂ ਮੁੜ ਪੰਜਾਬ ਦੇ ਵਿੱਚ ਉਹਨਾਂ ਨੂੰ ਜੋ ਮਹਿਸੂਸ ਨਾ ਹੋਵੇ ਕਿ ਜੋ ਪੰਜਾਬ ਦੇ ਵਿੱਚ ਹਰੀਆਂ ਭਰੀਆਂ ਹਰਿਆਲੀਆਂ ਸੀ, ਉਹ ਖੇਤ ਸੀ, ਉਹ ਬਹਾਲ ਆਪਾਂ ਕਰ ਸਕਦੇ ਹਾਂ। ਲੋੜ ਹੈ ਭਾਈਚਾਰਕ ਸਾਂਝ ਬਣਾਉਣ ਦੀ। ਮੈਂ ਤੁਹਾਡਾ ਆਪਣਾ ਅਸ਼ੋਕ ਲਾਧੂਕਾ ਮੰਡੀ ਤੋਂ। ਦੋਸਤੋ, ਪੰਜਾਬ ਦੇ ਜੋ ਨੌਜਵਾਨ ਨਵੇਂ ਪੱਤਰਕਾਰ ਵੀਰਾਂ ਨੂੰ ਤੁਸੀਂ ਉੱਪਰ ਚੁੱਕੋ ਤਾਂ ਕਿ ਜਿਹੜੀ ਗਰਾਊਂਡ ਲੈਵਲ ਦੀ ਗੱਲ ਹੈ ਉਹ ਇਹਨਾਂ ਸਰਕਾਰਾਂ ਦੇ ਕੰਨਾਂ ਤੱਕ ਜਾਵੇ, ਤਾਂ ਕਿ ਜੋ ਮੁਸ਼ਕਲਾਂ ਨੇ, ਬੰਨ ਦੀ ਮੁਸ਼ਕਲ ਹੋਵੇ, ਹੋਰ ਮੁਸ਼ਕਲਾਂ ਬੜੀਆਂ ਨੇ, ਕਿਸਾਨੀ ਦੇ ਮੁਸ- ਮ- ਮਤੇ ਨੇ। ਅੱਜ ਇਸ ਮੰਡੀ ਦੇ ਵਿੱਚ ਖੜੇ ਆ, ਇੱਥੇ ਵੀ ਚਾਲੀ ਪੰਤਾਲੀ ਕਿੱਲਿਆਂ ਮੰਡੀ ਬਣੀ ਹੈ। ਇੱਥੇ ਵੀ ਮੰਨ ਲਓ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਜਦੋਂ ਮੰਡੀ ਵੀਹ ਸਾਲਾਂ ਬਾਅਦ ਆਬਾਦ ਹੋਈ ਸੀ, ਤੇ ਅੱਜ ਵੀ ਇੱਥੇ ਜਿਹੜੀ ਹੈ ਕਿਸਾਨਾਂ ਦੀ ਫਸਲ ਕਿਵੇਂ ਰੁਲਦੀ ਹੈ। ਲੋੜ ਹੈ ਉਪਰਾਲਾ ਕਰਨ ਦੀ, ਲੋੜ ਹੈ ਇਹ ਭਾਈਚਾਰਕ ਸਾਂਝ ਵਜਾਉਣ ਦੀ। ਤਾਂ ਇੱਕ ਵਾਰ ਜੀ ਸਾਰੀ ਟੀਮ ਦਾ ਇਸ ਚੈਨਲ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।